या पैंतीस परसेंट आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट से, प्रधान का सी एल पी लीडर भी अपर कास्ट से, पंजाब की महिला विंग भी अपर कास्ट से, पंजाब का जनरल सेक्रेटरी भी अपर कास्ट से। यार, हम कहाँ जाए? ये लोग कहाँ जाएंगे?
ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ।
ये जो पार्टी का नारा हुआ करता था कांग्रेस पार्टी का, पुरानी कांग्रेस पार्टी का, जिसमें पचास साल मैंने खुद बिताए हैं, नारा था ना जात पे ना पात पे, मोहर लगेगी हाथ पे। और आज वही पार्टी है जो धर्म पे बांटने की बात कर रही है। कभी इनको हिंदुओं से बुआने लग जाती है, अब चन्नी जी कह रहे हैं जट सिख काबू होते जा रहे हैं, वो जट सिख कह रहे हैं ये काबू होते जा रहे हैं। और अब ये जाति के आधारित जो आपस में बांटने का प्रयास कर रहे हैं, ये वो काम कर रही है कांग्रेस पार्टी के ये जो पंजाब की लीडरशिप और पंजाब के कुछ चुने हुए नुमाइंदे जो यहाँ दिल्ली में कांग्रेस के अंदर काबिज हैं, उन लोगों ने वो काम करने का कोशिश की है जो पाकिस्तान की I S I नहीं कर पाई आतंकवाद के दिनों में।
ਦਰਅਸਲ ਪੰਜਾਬ ਦੀ ਸਿਆਸਤ ਵਿੱਚ ਇਹਨਾਂ ਦਿਨਾਂ 'ਚ ਕੁਝ ਵੀ ਘਟ ਰਿਹਾ ਹੈ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਜਿਵੇਂ ਇਤਿਹਾਸ ਖੁਦ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਸੀਂ ਕਾਂਗਰਸ ਦੇ ਅੰਦਰ ਜਿਸ ਤਰ੍ਹਾਂ ਦਾ ਘਮਾਸਾਨ ਦੇਖਿਆ ਸੀ, ਠੀਕ ਉਹੀ ਕਹਾਣੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਵੀ ਫਿਰ ਤੋਂ ਲਿਖੀ ਜਾਣ ਲੱਗੀ ਹੈ। ਵਿਵਾਦ ਦੇ ਕੇਂਦਰ ਵਿੱਚ ਇੱਕ ਵਾਰ ਫਿਰ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਦੇ ਸਾਂਸਦ ਚਰਨਜੀਤ ਚੰਨੀ ਹਨ, ਜਿਨ੍ਹਾਂ ਦੀ ਇੱਕ ਲੀਕ ਵੀਡੀਓ ਨੇ Punjab Congress ਦੀ ਉਸ ਗੁੱਟਬਾਜ਼ੀ ਨੂੰ ਬੇਨਕਾਬ ਕਰ ਦਿੱਤਾ ਹੈ, ਜਿਸ ਨੂੰ ਪਾਰਟੀ ਹਾਈਕਮਾਨ ਲੰਬੇ ਸਮੇਂ ਤੋਂ ਦਬਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਸੀ। ਚੰਡੀਗੜ੍ਹ ਵਿੱਚ ਹੋਈ ਐਸਸੀ ਵਿੰਗ ਦੀ ਇੱਕ ਮੀਟਿੰਗ ਦੀ ਇਹ ਵੀਡੀਓ ਜਿਵੇਂ ਹੀ ਬਾਹਰ ਆਈ, ਪਾਰਟੀ ਦੇ ਅੰਦਰ ਸਵਰਨ ਬਨਾਮ ਦਲਿਤ ਦੀ ਇੱਕ ਅਜਿਹੀ ਬਹਿਸ ਛਿੜ ਗਈ ਜਿਸ ਨੇ ਦਿੱਲੀ ਤੱਕ ਹੜਕੰਪ ਮਚਾ ਦਿੱਤਾ। ਚੰਨੀ ਇਸ ਵੀਡੀਓ ਵਿੱਚ ਬਹੁਤ ਹੀ ਤਿੱਖੇ ਸਵਾਲ ਪੁੱਛਦੇ ਨਜ਼ਰ ਆ ਰਹੇ ਹਨ ਕਿ ਪੰਜਾਬ ਦੀ ਕਰੀਬ ਅਠੱਤੀ ਪ੍ਰਤੀਸ਼ਤ ਦਲਿਤ ਆਬਾਦੀ ਹੋਣ ਦੇ ਬਾਵਜੂਦ ਪਾਰਟੀ ਦੇ ਸਾਰੇ ਜ਼ਰੂਰੀ ਅਹੁਦਿਆਂ ਉੱਤੇ ਸਵਰਨਾਂ ਦਾ ਕਬਜ਼ਾ ਕਿਉਂ ਹੈ? ਉਹਨਾਂ ਨੂੰ ਪ੍ਰਦੇਸ਼ ਪ੍ਰਧਾਨ ਤੋਂ ਲੈ ਕੇ ਸੀਐਲਪੀ ਲੀਡਰ ਤੇ ਮਹਿਲਾ ਵਿੰਗ ਚੀਫ ਤੱਕ ਦੀ ਨਿਯੁਕਤੀਆਂ ਉੱਤੇ ਉਂਗਲੀ ਉਠਾਈ ਤੇ ਪੁੱਛਿਆ ਕਿ ਜੇ ਸੰਗਠਨ ਵਿੱਚ ਦਲਿਤਾਂ ਨੂੰ ਆਬਾਦੀ ਦੇ ਹਿਸਾਬ ਨਾਲ ਨੁਮਾਇੰਦਗੀ ਨਹੀਂ ਮਿਲੇਗੀ ਤਾਂ ਇਹ ਲੋਕ ਆਖਿਰ ਜਾਣਗੇ ਕਿੱਥੇ?
ਚੰਨੀ ਦੇ ਇਹਨਾਂ ਬਿਆਨਾਂ ਨੇ Punjab Congress ਦੇ ਅੰਦਰ ਇੱਕ ਵਾਰ ਫਿਰ ਉਹਨਾਂ ਦਰਾੜਾਂ ਨੂੰ ਵੱਡਾ ਕਰ ਦਿੱਤਾ ਹੈ ਜੋ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਜਿੱਤ ਤੋਂ ਬਾਅਦ ਸ਼ਾਇਦ ਭਰਦੀਆਂ ਨਜ਼ਰ ਆ ਰਹੀਆਂ ਸਨ। ਇਸ ਵਾਰ ਚੰਨੀ ਨੂੰ ਸਿਰਫ ਸਵਰਨ ਲੀਡਰਾਂ ਵੱਲੋਂ ਹੀ ਚੁਣੌਤੀ ਨਹੀਂ ਮਿਲੀ, ਬਲਕਿ ਦਲਿਤ ਭਾਈਚਾਰੇ ਦੇ ਅੰਦਰ ਵੀ ਉਹਨਾਂ ਦੇ ਖਿਲਾਫ ਆਵਾਜ਼ਾਂ ਉੱਠੀਆਂ ਹਨ। ਮੀਟਿੰਗ ਦੇ ਦੌਰਾਨ ਦਲਿਤ ਨੇਤਾ ਸੁਖਵਿੰਦਰ ਸਿੰਘ ਡੈਨੀ ਨੇ ਚੰਨੀ ਨੂੰ ਸਿੱਧੇ ਤੌਰ ਤੇ ਘੇਰਿਆ ਤੇ ਇਹ ਗੰਭੀਰ ਆਰੋਪ ਲਾਇਆ ਕਿ ਚੰਨੀ ਦੇ ਮੁੱਖ ਮੰਤਰੀ ਕਾਲ ਵਿੱਚ ਸਿਰਫ ਇੱਕ ਖਾਸ ਦਲਿਤ ਵਰਗ ਨੂੰ ਹੀ ਫਾਇਦਾ ਮਿਲਿਆ, ਜਦਕਿ ਬਾਕੀ ਉਪ ਜਾਤੀਆਂ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕੀਤਾ ਗਿਆ। ਇਹ ਅੰਦਰੂਨੀ ਟਕਰਾਅ ਦੱਸਦਾ ਹੈ ਕਿ ਦਲਿਤ ਵੋਟ ਬੈਂਕ ਦੀ ਰਾਜਨੀਤੀ ਹੁਣ ਓਨੀ ਸੌਖੀ ਨਹੀਂ ਰਹਿ ਗਈ ਜਿੰਨੀ ਪਹਿਲਾਂ ਹੁੰਦੀ ਸੀ। ਦੂਜੇ ਪਾਸੇ ਪਟਿਆਲਾ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੇ ਇਸ ਪੂਰੇ ਮਾਮਲੇ ਉੱਤੇ ਗਹਿਰੀ ਚਿੰਤਾ ਜਤਾਉਂਦੇ ਹੋਏ ਹਾਈ ਕਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ Punjab Congress ਦੀ ਲੀਡਰਸ਼ਿਪ ਗਹਿਰੀ ਰਾਜਨੀਤੀ ਤੇ ਵਿਜ਼ਨ ਦੀ ਕਮੀ ਨਾਲ ਜੂਝ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਸੱਤ ਸੀਟਾਂ ਦੀ ਜਿੱਤ ਨਾਲ ਜੋ ਲਹਿਰ ਬਣੀ ਸੀ, ਉਹ ਇਹਨਾਂ ਆਪਸੀ ਲੜਾਈਆਂ ਕਰਕੇ ਕਮਜ਼ੋਰ ਪੈਂਦੀਆਂ ਜਾ ਰਹੀਆਂ ਹਨ ਤੇ ਜਲਦ ਹੀ ਕੋਈ ਫੈਸਲਾ ਨਹੀਂ ਲਿੱਤਾ ਗਿਆ ਤਾਂ ਫਿਰ ਦੋ ਹਜ਼ਾਰ ਸਤਾਈ ਦਾ ਰਾਹ ਬਹੁਤ ਔਖਾ ਹੋ ਜਾਵੇਗਾ। ਪਾਰਟੀ ਦੇ ਅੰਦਰ ਇਸ ਘਮਾਸਾਨ ਨੂੰ ਸੁਲਝਾਉਣ ਲਈ ਕਾਂਗਰਸ ਹਾਈਕਮਾਨ ਨੂੰ ਕੜਾ ਰੁਖ ਅਪਣਾਉਣਾ ਪਿਆ ਹੈ। ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਦੀ ਮੌਜੂਦਗੀ ਦੇ ਵਿੱਚ ਹੋਈ ਘੰਟੋਂ ਲੰਬੀ ਮੀਟਿੰਗ ਵਿੱਚ ਸਾਰੇ ਗੁੱਟਾਂ ਨੂੰ ਸਾਫ਼ ਕਰ ਦਿੱਤਾ ਗਿਆ ਕਿ ਅਨੁਸ਼ਾਸਨਹੀਨਤਾ ਹੁਣ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕੇ ਸੀ ਵੇਣੂਗੋਪਾਲ ਵੱਲ ਵੱਲੋਂ ਜਾਰੀ ਕੀਤਾ ਗਿਆ ਗੈਗ ਆਰਡਰ ਇਸੇ ਗੱਲ ਦਾ ਇਸ਼ਾਰਾ ਹੈ ਕਿ ਪਾਰਟੀ ਹੁਣ ਆਪਣੀ ਅੰਦਰੂਨੀ ਕਲਹ ਨੂੰ ਸੜਕਾਂ ਜਾਂ ਸੋਸ਼ਲ ਮੀਡੀਆ ਉੱਤੇ ਆਉਣ ਤੋਂ ਰੋਕਣਾ ਚਾਹੁੰਦੀ ਹੈ। ਹਾਲਾਂਕਿ ਚੰਨੀ ਹੁਣ ਇਸ ਨੂੰ ਵਿਰੋਧੀਆਂ ਦਾ ਝੂਠਾ ਪ੍ਰਚਾਰ ਦੱਸ ਕੇ ਆਪਣਾ ਬਚਾਅ ਕਰ ਰਹੇ ਹਨ, ਪਰ ਅਸਲੀਅਤ ਇਹ ਹੈ ਕਿ Punjab Congress ਦੇ ਅੰਦਰ ਦੀ ਇਹ ਜਾਤੀਗਤ ਜੰਗ ਹੁਣ ਇੱਕ ਸਾਰਵਜਨਿਕ ਮੁੱਦਾ ਬਣ ਚੁੱਕੀ ਹੈ। ਸਵਰਨ ਵਰਗ ਦੇ ਨੇਤਾ ਵੀ ਹੁਣ ਖੁੱਲ੍ਹ ਕੇ ਇਹ ਕਹਿ ਰਹੇ ਹਨ ਕਿ ਕਾਂਗਰਸ ਇੱਕ ਧਰਮ ਨਿਰਪੱਖ ਪਾਰਟੀ ਹੈ ਤੇ ਚੰਨੀ ਦਾ ਇਹ ਸਟੈਂਡ ਸਿਰਫ ਆਪਣੇ ਲਈ ਉੱਚੇ ਅਹੁਦੇ ਪੱਕੇ ਕਰਨ ਦੀ ਇੱਕ ਚਾਲ ਹੈ। ਦੋ ਹਜ਼ਾਰ ਸਤਾਈ ਦੀ ਤਿਆਰੀ ਵਿੱਚ ਜੁਟੀ ਕਾਂਗਰਸ ਲਈ ਇਹ ਸਥਿਤੀ ਕਿਸੇ ਬੁਰੇ ਸੁਪਨੇ ਤੋਂ ਘੱਟ ਨਹੀਂ ਹੈ, ਕਿਉਂਕਿ ਜਦ ਲੀਡਰਾਂ ਦੀਆਂ ਨਿੱਜੀ ਮਹੱਤਵਾਕਾਂਖਸ਼ਾਂ ਪਾਰਟੀ ਦੇ ਸਾਂਝੇ ਮਕਸਦ ਤੋਂ ਵੱਡੀਆਂ ਹੋ ਜਾਂਦੀਆਂ ਹਨ ਤਾਂ ਨੁਕਸਾਨ ਪੂਰੀ ਸੰਸਥਾ ਨੂੰ ਹੁੰਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਦਿੱਲੀ ਵੱਲੋਂ ਚੱਲਿਆ ਇਹ ਅਨੁਸ਼ਾਸਨ ਦਾ ਡੰਡਾ ਕੀ Punjab Congress ਦੇ ਇਹਨਾਂ ਦਿੱਗਜਾਂ ਨੂੰ ਇੱਕ ਮੰਚ ਤੇ ਲਿਆ ਪਾਵੇਗਾ ਜਾਂ ਇਹ ਚਿੰਗਾਰੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਭੜਕ ਕੇ ਦੋ ਹਜ਼ਾਰ ਸਤਾਈ ਦੇ ਸਮੀਕਰਨ ਵਿਗਾੜ ਦੇਵੇਗੀ। ਦੋਸਤੋ, ਇਹ ਸਨ ਅੱਜ ਦਾ ਐਨਾਲਿਸਿਸ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਵੀਡੀਓ ਚੰਗਾ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਹਾਲੇ ਤੱਕ Punjab Reporter ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜ਼ਰੂਰ ਕਰ ਲਿਓ। ਧੰਨਵਾਦ।